ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਵੀ ਬਹੁਤ ਵਧੀਆ। ਤੇ ਆਪਾਂ ਜਾ ਰਹੇ ਹਾਂ ਕਰਨ ਸਪਰੇਅ ਪਨੀਰੀ ਤੇ, ਕਿਉਂਕਿ ਦਿਨ ਆ ਗਏ ਨੇੜੇ ਤੇ ਰੱਬ ਤੁਹਾਡਾ ਭਲਾ ਕਰੇ। ਹੁਣ ਕੱਦ ਵਧਾਉਣ ਵਾਲੀ ਸਪਰੇਅ ਕਰਨੀ ਹੈ। ਭੱਜੋ ਭੱਜੋ ਭੱਜੋ। ਆਹ ਦੇਖੋ ਸਾਡੇ ਖੇਤ। ਆਹ ਤੁਹਾਨੂੰ ਆਪਾਂ ਦਿਖਾਉਣੇ ਅੱਗੇ ਸਬਜ਼ੀਆਂ ਲੱਗੀਆਂ ਹੋਈਆਂ, ਗਵਾਰਾ, ਭਿੰਡੀ। ਆਹ ਦੇਖੋ ਫਲੀਆਂ ਲੱਗੀਆਂ ਪਈਆਂ ਬਹੁਤ, ਚੌਲੇ ਲੱਗ ਰਹੇ ਆ। ਆਹ ਆਪਣੀ ਆ ਗਈ ਪਨੀਰੀ। ਇੱਕ ਪਨੀਰੀ ਦਾ ਕਲਰ ਥੋੜਾ ਜਿਹਾ ਪੀਲਾ ਹੋਇਆ ਪਿਆ। ਸਰਦਾਰ ਜੀ ਅੱਗੇ ਅੱਗੇ ਜਾ ਰਹੇ ਆ। ਦੇਖੋ ਸਾਡੇ ਖੇਤਾਂ ਦੇ ਵਿਊ। ਆ ਲੱਗੀਆਂ ਪਈਆਂ ਹਰੀਆਂ ਮਿਰਚਾਂ। ਆ ਲਓ ਜੀ, ਸਰਦਾਰ ਜੀ ਲੱਗੇ ਹੁਣ ਪਾਣੀ ਪਾਉਣ। ਆ ਬੂਟਾ ਰਿਹਾ ਸੁਹੰਜਣਾ ਦਾ। ਨੈਣੋ ਕਰਨੀ ਆਪਾਂ, ਨੈਣੋ ਨਾਲ ਕੱਦ ਵੱਧਦਾ ਏ। ਆ ਪਈ ਆਪਣੀ ਨੈਣੋ ਤੇ ਉਹ ਪਾ ਰਹੇ ਆ ਪਾਣੀ। ਆ ਰਿਹਾ ਇੰਜਣ। ਹੁਣ ਲੱਗੇ ਆ ਵਿੱਚ ਇਹਨੂੰ ਪਾਉਣ ਨੈਣੋ। ਨੈਣੋ ਭਰੀ ਨਹੀਂ ਹਜੇ, ਅਸੀਂ ਅੱਧੀ ਕਰਕੇ ਪਾਉਣੇ ਹੁੰਦੇ ਆ। ਉਹ ਜਾ ਰਿਹਾ ਟਰੈਕਟਰ ਪੱਠੇ ਲੈ ਕੇ। ਆ ਰਿਹਾ ਸਾਡਾ ਟਰਾਂਸਫਾਰਮ।
ਵੀਡੀਓ ਰੋਕ ਦਿਓ, ਵੀਡੀਓ ਰੋਕ ਦਿਓ। ਆਪਾਂ ਗਾਈਸ ਇਸ ਕਰਕੇ ਬੋਲ ਰਹੇ ਸੀ ਵੀਡੀਓ ਰੋਕ ਦਿਓ, ਕਿਉਂਕਿ ਆਪਾਂ ਹੁਣ ਫੋਨ ਲਿਆ ਆਈ ਕਮਾਨ ਵੀ ਮੈਂ ਦੇਖ ਰਹੀ ਸੀ ਉਹ ਮੇਰਾ ਕਮਾਨ ਮੰਨਦਾ ਕਿ ਨਹੀਂ ਮੰਨਦਾ। ਇਹ ਆਈ ਕਮਾਨ। ਹੁਣ ਆਪਾਂ ਚੁਕਾਉਣੀ ਆ ਡਰੰਮੀ, ਮੇਰੇ ਹਸਬੈਂਡ ਨੇ ਲੈ ਕੇ ਦਿੱਤਾ ਮੈਨੂੰ, ਕੱਲ੍ਹ ਹੀ ਲਾ ਕੇ ਆਏ ਆ 50,000 ਰੁਪਈਆ। ਅੱਜ ਆਪਾਂ ਬਲੌਗ ਬਣਾਉਣ ਲੱਗ ਗਏ। ਚੁਕਾਵਾਂ ਜੀ?
ਖੜ ਜਾ ਖੜ।
ਇੱਕ ਮਿੰਟ ਮੈਨੂੰ।
ਚੱਲ ਫੋਨ ਸਿੱਟ ਲਈ, ਫੋਨ ਦੋਵੇਂ ਲੱਗਣੇ ਆ ਕੋਈ ਸਪਰੇ।
ਸਰਦਾਰ ਜੀ ਜਾ ਰਹੇ ਆ ਹੁਣ ਸਪਰੇਅ ਕਰਨ। ਦੇਖੋ ਆਹ ਆਪਣੀ ਪਨੀਰੀ ਏਡੀ ਏਡੀ ਹੋ ਗਈ, ਵੈਰਾਈਟੀਆਂ ਲੱਗੀਆਂ ਦੋ ਤਿੰਨ, ਜੋ ਕਿ ਆਪਾਂ ਦੱਸਣਾ ਨਹੀਂ, 31, 32, 36। ਚਲੋ ਗਾਈਸ ਬਾਏ ਬਾਏ। ਕਰਦੇ ਪਏ ਆ ਸਰਦਾਰ ਜੀ ਸਪਰੇਅ ਤੇ ਹੁਣ ਆਪਾਂ ਚੱਲਦੇ ਆ ਘਰ ਨੂੰ। ਦੇਖੋ ਤੜਕੇ ਤੜਕੇ ਕਿੰਨੀ ਗਰਮੀ ਹੋ ਰਹੀ ਆ, ਬਹੁਤ ਗਰਮੀ ਹੋ ਰਹੀ ਆ। ਤੇ ਆਪਾਂ ਵੀ ਸਰਦਾਰ ਜੀ ਦੇ ਨਾਲ ਹੀ ਆਈਦਾ ਕੰਮ ਕਰਨ। ਚਲੋ ਠੀਕ ਆ ਗਾਈਸ।